ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੋਚਪੁਰ ਦੇ ਵਿੱਚ ਵਿਆਹੁਤਾ ਸੁਮਨਪ੍ਰੀਤ ਕੌਰ ਦੀ ਹੋਈ ਭੇਤ ਭਰੇ ਹਾਲਾਤਾਂ 'ਚ ਮੌਤ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਮਾਂ ਹਰਜੀਤ ਕੌਰ, ਭਰਾ ਗਗਨਦੀਪ ਸਿੰਘ ਨੇ ਦੱਸਿਆ ਕਿ ਸੁਮਨਪ੍ਰੀਤ ਕੌਰ ਦਾ ਵਿਆਹ ਬਲੀਮਾਨ ਪੁੱਤਰ ਸਾਬਤ ਸਿੰਘ ਵਾਸੀ ਪਿੰਡ ਸੋਚਪੁਰ ਨਾਲ ਹੋਇਆ ਸੀ। ਉਸ ਦਿਨ ਤੋਂ ਹੀ ਪਤੀ ਤੇ ਸਹੁਰਾ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਦਾਜ ਦੀ ਮੰਗ ਕੀਤੀ ਜਾਂਦੀ ਸੀ ਅਤੇ ਕੁੱਟਮਾਰ ਵੀ ਕੀਤੀ ਜਾਂਦੀ ਸੀ। ਉਹਨਾਂ ਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਸਾਡੇ ਘਰ ਆ ਕੇ ਸਾਡੀ ਲੜਕੀ ਦੇ ਪਤੀ ਬੱਲੀਮਾਨ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਸਾਡੀ ਮਾਸੀ ਦੇ ਸੱਟਾਂ ਵੀ ਲਾਈਆਂ ਗਈਆਂ ਅਤੇ ਅੱਜ ਵੀ ਇਸ ਦੇ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਹੁਰਾ ਪਰਿਵਾਰ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਜਦੋਂ ਭੈਣੀ ਮੀਆਂ ਖਾਂ ਦੇ ਐਸਐਚਓ ਦੀਪਿਕਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ, ਜੋ ਪਰਿਵਾਰ ਵੱਲੋਂ ਸਟੇਟਮੈਂਟ ਦਿੱਤੀ ਜਾਵੇਗੀ ਜਾਂ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇਗੀ। Jatinder Sodhi, KRT News Network.
ਕੀ ਨਾਂ ਹੈ ਤੁਹਾਡਾ?
ਹਰਜੀਤ ਕੌਰ।
ਇਹ ਜਿਹੜੇ ਬੇਟੀ ਦੀ ਡੈਥ ਹੋਈ ਹੈ, ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ?
ਸੁਮਨਪ੍ਰੀਤ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਬੇਟੀ।
ਕੀ ਗੱਲ ਹੋਈ ਹੈ?
ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ, ਮੈਨੂੰ ਪਤਾ ਨਹੀਂ। ਇਹਨਾਂ ਹੀ ਮਾਰੀ ਹੈ, ਕਹਿੰਦੇ ਮਾਰ ਦੇਣੀ, ਮਾਰ ਦਿੱਤੀ ਇਹਨੇ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਇੱਥੇ ਆਈ ਨੂੰ 3 ਸਾਲ ਹੋ ਗਏ ਨੇ।
ਤੇ ਕੀ ਨਾਂ ਸੀ ਇਹਦੇ ਘਰ ਵਾਲੇ ਦਾ?
ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਉਹਦੀ?
ਸਾਨੂੰ ਸੋ ਰਾਤੀ 3 ਵਜੇ ਲੱਗਾ ਪਤਾ।
ਠੀਕ ਹੈ, ਤਾਂ ਹੁਣ ਇੱਥੇ ਪਹੁੰਚੇ ਹੋ, ਕੋਈ ਪਤਾ ਲੱਗਿਆ ਕਿ ਕਿਸ ਕਾਰਨਾਂ ਕਰਕੇ ਹੋਈ ਹੈ ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ ਸਾਨੂੰ। ਇਹੋ ਆਂਦੇ ਕਦੇ ਆਂਦੇ ਭੀੜ ਪਈ ਢਿੱਡ 'ਚ, ਕਦੇ ਆਂਦੇ ਕੁਛ ਹੋਇਆ, ਕਦੇ ਆਂਦੇ ਕੁਛ ਹੋਇਆ ਵੇ। ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ ਮਲੀਆਂ ਇਹਨਾਂ ਨੇ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀ?
ਪਹਿਲਾਂ ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ ਸੀ, ਨਸ਼ੇ ਪਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ ਸੀ।
ਕਿਹੜੀ ਗੱਲ ਕਰਕੇ ਲੜਾਈ ਹੁੰਦੀ ਸੀ? ਕਦੇ ਕੁੜੀ ਨੇ ਸਾਂਝੀ ਕੀਤੀ ਤੁਹਾਡੇ ਨਾਲ ਕਿ ਆਹ ਗੱਲ ਤੋਂ ਲੜਾਈ ਹੁੰਦੀ?
ਪਤਾ ਨਹੀਂ ਕੀ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ।
ਨਹੀਂ, ਜਦੋਂ ਪਹਿਲਾਂ ਲੜਾਈ ਹੋਈ, ਕੁੜੀ ਨੇ ਕਦੇ ਸਾਂਝਾ ਕੀਤਾ ਸੀ ਕਿ ਆਹ ਗੱਲ ਤੋਂ ਲੈ ਕੇ ਲੜਾਈ ਹੁੰਦੀ ਹੈ?
ਪਹਿਲਾਂ ਕੋਈ ਨਹੀਂ ਦੱਸਿਆ ਉਹਨੇ।
ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਈ ਗੁੱਡੀ ਉਹਨਾਂ ਦੀ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਅੱਛਾ ਜੀ।
ਹੁਣ ਤੰਗੀ ਦੇਣ ਡਿਆ ਪਈ, ਮਾਰਨ ਕੁੱਟਣ ਡਿਆ ਪਿਆ ਸੀ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ, ਅਸੀਂ ਬੇਦਖਲ ਕੀਤੀ, ਬੇਦਖਲ ਹੀ ਕੀਤੀ ਸਰ। ਇਹ ਥੋੜਾ ਕਿ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ।
ਇੱਧਰ ਵੇਖੋ।
ਹਾਂਜੀ, ਮੰਗ ਕਰਨਾ ਇਹੋ, ਗਗਨਦੀਪ ਸਿੰਘ ਨਾਮ ਆ।
ਜਿਹੜੀ ਮੌਤ ਹੋਈ ਆ, ਉਹ ਤੁਹਾਡੀ ਕੀ ਲੱਗਦੀ?
ਸਿਸਟਰ ਸੀ ਮੇਰੇ, ਛੋਟੇ ਸੀ ਮੇਰੇ ਨਾਲੋਂ, ਸੁਮਨਪ੍ਰੀਤ ਕੌਰ।
ਕਿੰਨੀ ਉਮਰ ਸੀ?
ਉਮਰ ਕੋਈ 22 ਸਾਲ ਹੀ ਉਹਨਾਂ ਦੀ।
ਕਿੰਨਾ ਕੁ ਚਿਰ ਪਹਿਲਾਂ ਜਿਹੜਾ ਵਿਆਹ ਹੋਇਆ?
4 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਹੀ ਚਿਰ ਹੋਇਆ ਵੀ ਇਹ ਰੌਲਾ ਰੱਪਾ ਇਹਨਾਂ ਦਾ ਪੈਣ ਲੱਗਾ ਸੀ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਵਾ।
ਰੌਲਾ ਰੱਪਾ ਕਿਸ ਗੱਲ ਦਾ ਸੀ?
ਰੌਲਾ ਰੱਪਾ ਭਾਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਦਾ ਨਹੀਂ ਆ, ਉਹ ਹੁਣ ਇਹਨਾਂ ਨੂੰ ਹੀ ਪਤਾ ਵਾ। ਤੇ ਸਾਨੂੰ 3 ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੇ ਫੋਨ ਕੀਤਾ ਲਾਗੂ ਗੁਆਂਢੀਆਂ ਦੇ ਤੇ ਕਿ ਇੱਦਾਂ ਉਹਦੀ ਮੌਤ ਹੋ ਗਈ ਆ। ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ 2 ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ।
ਕੌਣ?
ਇਹੋ ਹੀ ਮੁੰਡਾ ਬੱਲੀ ਮਾਨ ਹੀ ਤੇ ਕੁੜੀ ਦਾ ਘਰ ਵਾਲਾ ਜਿਹੜਾ ਸੀ।
ਅੱਛਾ ਜੀ।
ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਆ, ਪੱਟੀ ਲੱਗੀ ਹੋਈ ਲੱਤ ਤੇ।
ਸਮਾਨ ਵੀ ਤੋੜਿਆ।
ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੀ ਮਾਸੀ ਹੈ ਛੋਟੀ।
ਸੱਟ ਕਿਸ ਗੱਲ ਤੋਂ ਲੱਗੀ ਹੈ?
ਇਹ ਸਾਡੇ ਗਲ ਪਏ ਜਾ ਕੇ, ਘਰ ਜਾ ਕੇ ਗਲ ਪਏ ਸੀ,
ਇਹ ਦਾਤਰ ਮਾਰ ਕੇ ਆਏ।
ਅੱਛਾ ਜੀ।
ਦਾਤਰ ਲੈ ਕੇ 12 13 ਮੁੰਡੇ ਲੈ ਕੇ ਗਲ ਪਿਆ ਸੀ।
ਕਿਉਂ ਗਏ, ਕੀ ਕਾਰਨ, ਕਿਹੜੀ ਗੱਲ ਨੂੰ ਲੈ ਕੇ ਝਗੜਾ ਹੁੰਦਾ?
ਇਹ ਕੁੜੀ ਨੂੰ ਇਹਨੇ ਕੁੱਟਿਆ ਸੀ, ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਘੱਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ।
ਹੂੰ ਹੂੰ
ਅਸੀਂ ਕੁੜੀ ਨਹੀਂ ਘੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ।
ਹੂੰ
ਇਹਨੇ ਜਾ ਕੇ ਤੋੜ ਭੰਨ ਕੀਤੀ, ਸਮਾਨ ਤੋੜਿਆ, ਨਾਲੇ ਸੱਟ ਲਾਈ, ਸਾਰੇ ਜੀਆਂ ਦੇ ਹੱਥੀਂ ਪਏ ਜਾ ਕੇ।
ਝਗੜਾ ਕਿਹੜੀ ਗੱਲ ਦਾ ਸੀ?
ਝਗੜੇ ਦਾ ਕੋਈ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ, ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇਦਾਂ ਦੇ ਕੰਮ। ਤੇ ਹੁਣ ਇਹਨੇ ਆਹ ਕੰਮ ਕੀਤਾ ਵਾ ਤੇ ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ।
ਹੂੰ ਹੂੰ
ਪੋਸਟਮਾਰਟਮ ਕਰਾ ਕੇ ਜੇ ਕੋਈ ਵਿੱਚ ਕੁੜੀ ਦੇ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੇਟ ਲੱਗੀ ਹੋਈ ਆ, ਫਿਰ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏਗੀ।
ਹੂੰ ਪੁਲਿਸ ਪਹੁੰਚੀ ਹੈ ਮੌਕੇ ਤੇ, ਤੁਸੀਂ ਕੋਈ ਸਟੇਟਮੈਂਟ ਦਿੱਤੀ ਆਪਣੀ?
ਹਾਂਜੀ, ਆਪਾਂ ਕੋਈ ਇਹਨਾਂ ਨੂੰ ਤੇ ਸਾਰਾ ਕੁਝ ਦੱਸਿਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ।
ਹਾਂ, ਕੀ ਮੰਗ ਕੀ ਕਰੋਗੇ ਪੁਲਿਸ ਪ੍ਰਸ਼ਾਸਨ?
ਵੀ ਮੰਗ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਵੀ ਆਪਾਂ ਪੋਸਟਮਾਰਟਮ ਕਰਾਉਣਾ ਵਾ, ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ, ਕੋਈ ਗੱਲ ਨਹੀਂ।
ਹਾਂ,
ਤੇ ਉੱਥੇ ਜਾ ਕੇ ਪੋਸਟਮਾਰਟਮ 'ਚ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਠੀਕ, ਧੰਨਵਾਦ।
ਹਾਂਜੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ, ਡੈੱਡ ਬੋਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਵੀ ਹਾਲਾਤ ਸਾਹਮਣੇ ਆਏ, ਉਸ ਮੁਤਾਬਿਕ ਕਾਰਵਾਈ ਕਰਾਂਗੇ।
ਤੇ ਕਿਹੜਾ ਪਿੰਡ ਹੈ ਇਹ?
ਇਹ ਮੋਜਪੁਰ।
ਤਾਂ ਕੀ ਘਟਨਾ ਵਾਪਰੀ ਹੈ? ਕੁਝ ਫਸਟ ਇਨਫੋਰਮੇਸ਼ਨ ਮਿਲੀ ਹੈ ਤੁਹਾਨੂੰ, ਕੋਈ ਕੀ ਕਾਰਨ ਹੋਇਆ?
ਹਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸ ਦਾਂਗੇ।
ਕੋਈ ਸਟੇਟਮੈਂਟ ਦਿੱਤੀ ਗਈ ਹੈ ਪੇਕੇ ਪਰਿਵਾਰ ਵੱਲੋਂ?
ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ।
ਹੁਣ ਕੀ ਕਾਰਵਾਈ ਕੀਤੀ ਗਈ ਫਿਲਹਾਲ ਜਿਹੜੀ?
ਅਸੀਂ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੀਖਣ ਕੀਤਾ ਹੈ।
ਜੀ,
ਉਸ ਤੋਂ ਮੁਤਾਬਿਕ ਅਸੀਂ ਇਹਦਾ ਪੋਸਟਮਾਰਟਮ ਕਰਵਾਵਾਂਗੇ, ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ।
ਠੀਕ, thank you.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.